ਪਟਿਆਲਾ ਪੁਲਿਸ ਨੇ ਦੋ ਅੰਨੇ ਕਤਲ ਦੀ ਗੁੱਥੀ ਸੁਲਝਾਉਂਦੇ ਹੋਏ ਦੋਸ਼ੀਆਂ ਨੂੰ ਕਾਬੂ ਕੀਤਾ ਹੈ। ਐਸਪੀ ਇਨਵੈਸਟੀਗੇਸ਼ਨ ਯੋਗੇਸ਼ ਸ਼ਰਮਾ ਨੇ ਕੀ ਕਿਹਾ, ਆਓ ਸੁਣਦੇ ਹਾਂ NATIONAL NEWS FOCUS ਦੀ bureau report.
D S P Nabha, D S P D incharge C I A Patiala, S H O Bhadson, S H O Sadar Nabha, ਇਹਨਾਂ ਦੀ ਟੀਮ ਨੇ ਬੜਾ ਇਫੈਕਟਿਵਲੀ ਦੋ ਬਲਾਈਂਡ ਮਰਡਰਸ ਨੂੰ ਟਰੇਸ ਕੀਤਾ ਹੈਗਾ। ਜੋ ਪਹਿਲਾ ਮਰਡਰ ਹੈ, ਉਹ ਦੰਦਰਾਲਾ ਅ, ਖ- ਖਰੋੜ ਪਿੰਡ ਦੇ ਵਿੱਚ ਹੋਇਆ ਸੀਗਾ on the intervening night of ਛੇ ਤੇ ਸੱਤ ਜੂਨ, ਅ, ਜਿਹਦੇ 'ਚ ਇਨਫੋਰਮੇਸ਼ਨ ਆਈ ਸੀ ਕਿ ਜਗਦੇਵ ਸਿੰਘ ਉਰਫ ਜੱਗੀ, ਇਹਦਾ ਕਿਸੇ ਨੇ ਕਤਲ ਕਰਤਾ ਇਹਦੇ ਘਰ ਦੇ ਵਿੱਚ ਹੀ, ਵਿਹੜੇ ਦੇ ਵਿੱਚ, ਛੇ ਸੱਤ ਦੀ ਨਾਈਟ ਨੂੰ। ਤਾਂ ਐਕਟਿੰਗ ਔਨ that information ਅਸੀਂ ਇੱਕ ਐਫ ਆਈ ਆਰ ਦਰਜ ਕੀਤੀ ਸੀ ਬਾਹਠ ਅ, ਭਾਦਸੋਂ ਥਾਣੇ ਤਿੰਨ ਸੌ ਦੋ ਦੇ ਆਈ ਪੀ ਸੀ ਦੇ ਤਹਿਤ। ਤੇ during investigation it came out ਕਿ ਅ, ਇਹਦਾ ਕੋਈ ਝਗੜਾ ਚੱਲਦਾ ਸੀਗਾ ਨਰਿੰਦਰ ਸਿੰਘ ਫੌਜੀ ਨਾਲ, ਅ, ਤੇ ਇਹ ਕਾਫੀ ਅਪਸ਼ਬਦ ਅ, ਜੋ ਮ੍ਰਿਤਕ ਹੈ ਉਹਨੂੰ ਕਹਿੰਦਾ ਸੀਗਾ। ਅ, ਕਾਫੀ ਵਾਰ ਇਹਨਾਂ ਦਾ ਝਗੜਾ ਹੋਇਆ ਤੇ ਇਹ ਵੀ ਸਾਹਮਣੇ ਆਇਆ ਕਿ ਜਿਹੜਾ ਮ੍ਰਿਤਕ ਦਾ ਅ, ਜਿਹੜਾ ਪਿਛੋਕੜ ਆ, ਉਹ ਵੀ ਕ੍ਰਿਮੀਨਲ ਸੀਗਾ। ਉਹ ਧਮਕੀਆਂ ਵਗੈਰਾ ਜਿਹੜਾ ਨਰਿੰਦਰ ਸਿੰਘ ਫੌਜੀ ਨੂੰ ਦਿੰਦਾ ਰਹਿੰਦਾ ਸੀ। ਤਾਂ ਜਿਸ ਦਿਨ ਛੇ ਤਰੀਕ ਨੂੰ ਵੀ ਇਹਨਾਂ ਦਾ ਤਕਰਾਰ ਹੁੰਦੀ ਹੈ ਤੇ ਉਸ ਤੋਂ ਬਾਅਦ ਰਾਤ ਨੂੰ ਅ, ਨਰਿੰਦਰ ਸਿੰਘ ਉਰਫ ਫੌਜੀ ਇਹਨਾਂ ਦੇ ਘਰ ਜਾਂਦਾ ਹੈ, ਇੱਕ ਡਾਂਗ ਦੇ ਨਾਲ, ਮਤਲਬ ਇੱਕ ਡੰਡਾ ਹੁੰਦਾ ਹੈਗਾ ਬਾਂਸ ਦਾ, ਉਹਦੇ ਨਾਲ ਇਹਦੇ ਹਿੱਟ ਹੈਡ ਤੇ ਤੇ ਫੇਸ ਤੇ ਹਿੱਟ ਕਰਕੇ ਇਹਨੂੰ ਇੰਜਰ ਕਰਦਾ ਤੇ ਡਿਊ ਟੂ ਦੋਜ਼ ਇੰਜਰੀਜ਼ ਇਹਦੀ ਡੈਥ ਹੋ ਜਾਂਦੀ ਹੈ। ਤਾਂ ਬੜਾ ਇਫੈਕਟਿਵਲੀ ਜਿਹੜਾ ਹੈਗਾ ਪੁਲਿਸ ਨੇ ਟੈਕਨੀਕਲ ਤੇ ਹਿਊਮਨ ਇੰਟੈਲੀਜੈਂਸ ਯੂਜ਼ ਕਰਦੇ ਹੋਏ ਜਿਹੜਾ ਇਹ ਅ, ਜਿਹੜਾ ਇਹਨੂੰ ਟਰੇਸ ਕੀਤਾ ਹੈ ਤੇ ਦੋਸ਼ੀ ਨੂੰ ਅਰੈਸਟ ਕਰ ਲਿਆ ਤੇ further investigation is going on. ਜੋ ਸੈਕਿੰਡ ਬਲਾਈਂਡ ਮਰਡਰ ਹੈਗਾ, ਅ, ਉਹ ਕਕਰਾਲਾ ਪਿੰਡ ਦੇ ਹੱਦ ਦੇ ਵਿੱਚ ਇੱਕ ਲਾਸ਼ ਮਿਲੀ ਸੀ ਸੁਖਦੇਵ ਸਿੰਘ ਉਰਫ ਸੋਨੀ ਦੀ ਇੱਕ ਪੰਜ ਦੋ ਹਜ਼ਾਰ ਚੌਵੀ ਨੂੰ, ਅ, ਤੇ ਬੇਸਡ ਔਨ the information, ਉਹਦੀ ਪਤਨੀ ਦੇ ਬਿਆਨ ਦੇ ਬੇਸ ਤੇ ਅ, ਚਮਕੌਰ ਸਿੰਘ ਨਾਮ ਦੇ ਵਿਅਕਤੀ ਦੇ ਖਿਲਾਫ ਇੱਕ ਪਰਚਾ ਇਹ ਜਿਹੜਾ ਬਾਈ ਨੇਮ ਦਰਜ ਹੋਇਆ ਸੀਗਾ। But during investigation it came out ਕਿ ਚਮਕੌਰ ਸਿੰਘ ਤੇ ਜਿਹੜਾ ਮ੍ਰਿਤਕ ਦਾ ਆਪਸ ਦੇ ਵਿੱਚ ਡਿਸਪਿਊਟ ਸੀਗਾ ਪੈਸਿਆਂ ਦਾ, ਤੇ ਇਹ ਵੀ ਸਾਹਮਣੇ ਆਇਆ ਕਿ ਮ੍ਰਿਤਕ ਨੇ ਪਹਿਲਾਂ ਵੀ ਦੋ ਤਿੰਨ ਪਰਚੇ ਜਿਹੜੇ ਹੈਗੇ ਆ ਦਰਜ ਕਰਵਾਏ ਹੋਏ ਸੀਗੇ ਵੱਖ-ਵੱਖ ਪਾਰਟੀਆਂ ਦੇ ਖਿਲਾਫ, ਅ, ਜਿਹੜੇ ਕਿ ਝੂਠੇ ਪਾਏ ਗਏ ਸੀਗੇ। ਤਾਂ ਕੁਝ ਇਹੋ ਜਿਹੇ ਐਵੀਡੈਂਸਸ ਸਾਹਮਣੇ ਆਏ ਜਿਹਦੇ ਤੋਂ ਸਾਨੂੰ ਸ਼ੱਕ ਹੋਇਆ ਕਿ ਇਹ ਅ, ਜਿਹੜਾ ਮਾਮਲਾ ਹੈਗਾ ਬਲਾਈਂਡ ਮਰਡਰ ਦਾ ਨਾ ਹੋ ਕੇ ਕੋਈ ਹੋਰ ਵੀ ਹੋ ਸਕਦਾ ਹੈ। ਤਾਂ ਟੈਕਨੀਕਲੀ ਤੇ ਥੋਰੋਲੀ ਇਹਨੂੰ ਇਨਵੈਸਟੀਗੇਟ ਕਰਨ ਤੇ ਪਾਇਆ ਗਿਆ ਕਿ ਜੋ ਮ੍ਰਿਤਕ ਹੈ ਉਹ ਪਲਾਨ ਕਰ ਰਿਹਾ ਸੀ ਕਿ ਤਿੰਨ ਸੌ ਸੱਤ ਦਾ ਪਰਚਾ ਉਹ ਚਮਕੌਰ ਸਿੰਘ ਦੇ ਖਿਲਾਫ ਦਰਜ ਕਰਵਾਵੇ। ਉਹਦੇ ਵਾਸਤੇ ਉਹਨੇ ਇੱਕ ਵੈਪਨ ਪ੍ਰੋਕਿਉਰ ਕੀਤਾ ਸੀਗਾ, ਆਪਣੇ ਕਰੀਬੀ ਸਾਥੀਆਂ ਨਾਲ ਗੱਲ ਕੀਤੀ, ਪਲਾਨ ਕੀਤਾ ਵੀ ਮੈਂ ਇੱਥੇ ਜਾ ਕੇ ਇੰਨੀ ਤਰੀਕ ਨੂੰ ਵੀ ਮੈਂ ਇੱਕ ਡਰਾਮਾ ਕ੍ਰੀਏਟ ਕਰੂੰਗਾ ਜਿਹਦੇ ਬੇਸ ਤੇ ਮੈਂ ਆਪਣੇ ਆਪ ਨੂੰ ਇੰਜਰ ਕਰਾਂਗਾ। ਉਹਦੇ ਵਾਸਤੇ ਉਹਨੇ YouTube ਵਗੈਰਾ ਤੋਂ ਚੈਨਲਸ ਵਗੈਰਾ ਦੇਖੇ ਵੀ ਕਿੱਥੇ ਇੰਜਰੀ ਕਰਕੇ ਘੱਟ ਤੋਂ ਘੱਟ ਜਿਹੜਾ ਲਾਈਫ ਦਾ ਲਾਸ ਨਾ ਹੋਵੇ ਪਰ ਇੰਜਰੀਜ਼ ਹੋ ਜਾਣ। ਅ, ਤਾਂ ਮਿਤੀ ਇੱਕ ਪੰਜ ਨੂੰ ਉਹ ਇਹ ਵੈਪਨ ਲੈ ਕੇ ਗਨ ਸ਼ਾਟ ਇੰਜਰੀ ਆਪਣੇ ਆਪ ਨੂੰ ਕਰਦਾ ਹੈ, ਪਰ ਡਿਊ ਟੂ that injury ਉਹਦੀ ਡੈਥ ਹੋ ਜਾਂਦੀ ਹੈ। ਤਾਂ ਬੇਸਡ ਔਨ the information ਅਸੀਂ ਇੱਕ ਐਫ ਵਾਰੀ ਐਫ ਆਈ ਆਰ ਦਰਜ ਕੀਤੀ ਸੀ ਚਮਕੌਰ ਸਿੰਘ ਦੇ ਖਿਲਾਫ, ਪਰ ਹੁਣ ਉਹਦੇ ਕਰੀਬੀ ਸਾਥੀ ਜੋ ਇੱਕ ਕੀ ਵਿਟਨੈਸ ਸੀਗਾ ਇਹਦੇ ਇਸ ਮੈਟਰ ਦੇ ਵਿੱਚ, ਉਹਨੇ ਸਾਰਾ ਸਾਨੂੰ ਰਿਵੀਲ ਕੀਤਾ ਤੇ ਹੋਰ ਜਿਹੜੇ ਐਵੀਡੈਂਸ ਮਿਲੇ ਸੀਗੇ ਉਹਨਾਂ ਨੇ ਵੀ ਇਸ ਘਟਨਾ ਸੰਬੰਧੀ ਕੋਰੋਬੋਰੇਟ ਕੀਤਾ ਹੈ ਕਿ ਉਹ ਆਪਣੇ ਆਪ ਨੂੰ ਆਪਣੇ ਆਪ ਜਿਹੜੀ ਕੀਤੀ ਘਟੀ ਘਟਨਾ ਹੈਗੀ ਹੈ, ਇਹ ਕੋਈ ਮਰਡਰ ਨਹੀਂ ਸੀਗਾ। ਤਾਂ ਉਸ ਬੇਸ ਤੇ ਅਸੀਂ ਉਹਨੂੰ ਜਿਹੜਾ ਹੈਗਾ ਅੱਗੇ ਪ੍ਰੋਸੀਡ ਕਰ ਰਹੇ ਹੈਗੇ।
ਕਿਵੇਂ ਪਤਾ ਲੱਗਿਆ ਸਰ, ਉਹਦੇ ਨਾਲ ਸੀ ਕੋਈ ਜਦੋਂ ਉਹਨੇ ਆਪਣੇ ਆਪ?
ਅ, ਜਿਵੇਂ ਮੈਂ ਦੱਸਿਆ, ਇੱਕ ਤਾਂ ਕੀ ਵਿਟਨੈਸ ਸੀਗਾ ਜਿਹਦੇ ਕੋਲੇ ਉਹ ਗੱਲ ਕਰਦਾ ਸੀਗਾ ਵੀ ਮੈਂ ਇਹ ਕਰਨਾ ਹੈਗਾ ਤੇ ਇੱਥੇ ਕਰਨਾ, ਇਸ ਵੈਪਨ ਨਾਲ ਕਰਨਾ, ਤੇ ਉਹਨੇ ਕਰਕੇ ਦਿਖਾਇਆ। ਸੈਕੰਡਲੀ ਕੁਝ ਐਦਾਂ ਦੇ technical medical evidences, technical evidences ਤੇ ਹੋਰ ਗਵਾਹ ਜਿਹੜੇ ਸਾਹਮਣੇ ਆਏ, ਜਿਹੜੀਆਂ ਸਾਰੀਆਂ ਚੀਜ਼ਾਂ ਉਸ ਚੀਜ਼ ਨੂੰ ਕੋਰੋਬੋਰੇਟ ਕਰ ਰਹੀਆਂ ਨੇ।
ਇਹ ਦੇਸੀ ਕੱਟਾ ਵੀ ਆਇਆ ਜੀ।
ਇਹਨੂੰ ਜੀ ਫਿਰ ਕੇਸ ਚੇਂਜ ਕਰਾਂਗੇ ਜੀ, ਸੁਸਾਈਡ ਕਰਾਂਗੇ ਕੀ?
ਅ, ਅ, ਇਹਦੇ ਵਿੱਚ ਬੇਸਿਕਲੀ ਅੱਗੇ ਪ੍ਰੋਸੀਡ ਕਰ ਰਹੇ ਹਾਂ। ਜਿਹੜਾ ਚਮਕੌਰ ਸਿੰਘ ਦੇ ਖਿਲਾਫ ਜਿਹੜਾ ਪਰਚਾ ਦਰਜ ਹੋਇਆ ਉਹ ਨਹੀਂ ਬਣਦਾ।
ਉਹ ਕੈਂਸਲ।
ਬੇਸਿਕਲੀ ਇਹਨੂੰ ਕੈਂਸਲੇਸ਼ਨ ਵੱਲ ਹੀ ਡੈਫੀਨੇਟਲੀ ਇਹਨੂੰ ਲੈ ਕੇ ਜਾਵਾਂਗੇ।